ਚਾਂਸਲਰ ਕੌਣ ਹੋਵੇ, ਜਦੋਂ ਇਹ ਪਾਰਲੀਮੈਂਟ ਦੇ ਵਿੱਚ ਸਵਾਲ ਐਡਰੈਸ ਹੋਇਆ ਤੇ ਪੰਜਾਬ ਨੂੰ ਲੈ ਕੇ ਤੁਹਾਡੇ ਅੰਦਰ ਕੋਈ ਖਿਆਲ ਤਾਂ ਆ ਹੀ ਰਿਹਾ ਹੋਣਾ। ਇੰਦਰਪ੍ਰੀਤ ਜੀ, ਤੁਸੀਂ ਗੱਲ ਤੋਰ ਦਿਓ ਜ਼ਰਾ ਚਾਂਸਲਰ ਵਾਲੀ।
ਰੰਧਾਵਾ ਸਾਹਿਬ, ਕੱਲ ਦੋ ਇੰਪੋਰਟੈਂਟ ਘਟਨਾਵਾਂ ਸੀਗੀਆਂ, ਲੇਕਿਨ ਜੁੜੀਆਂ ਹੋਈਆਂ ਕਿਉਂਕਿ ਹੈਗੀਆਂ ਨੇ, ਇਸ ਕਰਕੇ ਆਪਾਂ ਕਹੀਏ ਜਿਹੜੇ ਬਿੱਲਾਂ ਦੀ ਅਸੀਂ ਬਾਰ-ਬਾਰ ਗੱਲ ਕਰ ਰਹੇ ਸੀ ਕਿ ਗਵਰਨਰ ਸਾਹਿਬ ਕੋਲੇ ਬਿੱਲ ਪੈਂਡਿੰਗ ਪਏ ਨੇ ਬਹੁਤ ਸਾਰੇ, ਤੇ ਸੁਪਰੀਮ ਕੋਰਟ ਨੇ ਡਾਇਰੈਕਟ ਕੀਤਾ ਸੀ ਕਿ ਤੁਸੀਂ ਇਹਨਾਂ ਦਾ ਜਲਦੀ ਤੋਂ ਜਲਦੀ ਨਿਪਟਾਰਾ ਕਰੋ, ਚਾਹੇ ਕੁਝ ਵੀ ਕਰੋ, ਇਹਨੂੰ ਰੱਦ ਕਰੋ, ਚਾਹੇ ਪਾਸ ਕਰੋ, ਚਾਹੇ ਗਵਰਨਮੈਂਟ ਆਫ ਇੰਡੀਆ ਕੋਲ ਭੇਜੋ, ਜੋ ਵੀ ਕਰਨਾ ਕਰੋ। ਤਾਂ ਉਹਦੇ ਚੋਂ ਇੱਕ ਬਿੱਲ ਪਾਸ ਕਰਤਾ, ਤਿੰਨ ਬਿੱਲ ਜਿਹੜੇ ਹੈਗੇ ਆ ਉਹ ਗਵਰਨਮੈਂਟ ਆਫ ਇੰਡੀਆ ਨੂੰ ਭੇਜਤੇ ਆ, ਰਾਸ਼ਟਰਪਤੀ ਨੂੰ, ਰਾਸ਼ਟਰਪਤੀ ਨੂੰ ਕਹਾਂਗੇ, ਰਾਸ਼ਟਰਪਤੀ ਨੂੰ ਭੇਜਤੇ ਆ, ਔਰ ਇੱਕ ਵਿਜੀਲੈਂਸ ਕਮਿਸ਼ਨ ਵਾਲਾ ਬਿੱਲ ਪਿਆ ਸੀ ਤੇ ਉਹ ਵੀ ਕੱਲ ਉਹਨਾਂ ਨੇ ਕਲੀਅਰ ਕਰਤਾ। ਹਾਲਾਂਕਿ ਪਹਿਲਾਂ ਉਹਨਾਂ ਦਾ ਇਹ ਮਤ ਸੀਗਾ ਗਵਰਨਰ ਸਾਹਿਬ ਦਾ ਕਿ ਇਹ ਮਨੀ ਬਿੱਲ ਹੈ ਤੇ ਮਨੀ ਬਿੱਲ ਇੰਟਰੋਡਿਊਸ ਕਰਨ ਤੋਂ ਪਹਿਲਾਂ ਮੇਰੀ ਇਜਾਜ਼ਤ ਲੈਣੀ ਸੀ, ਗਵਰਨਰ ਐਜ਼ ਗਵਰਨਰ ਦੀ ਇਜਾਜ਼ਤ ਲੈਣੀ ਸੀ, ਉਹ ਨਹੀਂ ਲਿੱਤੀ। ਤਾਂ ਇਸ ਕਰਕੇ ਉਹਨਾਂ ਨੇ ਇੱਕ ਸਾਲ ਤੇ ਤਿੰਨ ਮਹੀਨੇ ਤੋਂ ਉਹ ਰੋਕ ਰੱਖਿਆ। ਬਾਈ ਸਤੰਬਰ ਨੂੰ ਇਹ ਪਾਸ ਹੋਇਆ ਸੀ, ਬਾਈ ਸਤੰਬਰ ਦੋ ਹਜ਼ਾਰ ਬਾਈ, ਤੇ ਅੱਜ ਅਸੀਂ ਉਹ ਵੀਹ ਦਸੰਬਰ ਚੌਵੀ ਤੇਈ ਦੇ ਵਿੱਚ ਖੜੇ ਆ। ਇੱਕ ਸਾਲ ਕੁਝ ਮਹੀਨੇ ਹੋ ਚੁੱਕੇ ਆ। ਤਾਂ ਇਹ ਤੁਸੀਂ ਲੈ ਲਓ ਵੀ ਸਵਾ ਸਾਲ ਬਾਅਦ ਇਹ ਪਾਸ ਹੋਇਆ ਤੇ ਹੁਣ ਵਿਜੀਲੈਂਸ ਕਮਿਸ਼ਨ ਜਿਹੜਾ ਹੈ ਉਹ ਭੰਗ ਹੋ ਜਾਏਗਾ। ਇਸ ਤੋਂ ਇਲਾਵਾ ਜਿਹੜਾ ਇੰਪੋਰਟੈਂਟ ਬਿੱਲ ਉੱਥੇ ਗਿਆ ਰਾਸ਼ਟਰਪਤੀ ਕੋਲੇ, ਉਹਨਾਂ 'ਚ ਇੱਕ ਬਿੱਲ ਹੈਗਾ ਜਿਹੜਾ ਸਟੇਟ ਯੂਨੀਵਰਸਿਟੀ ਨਾਲ ਸੰਬੰਧਿਤ ਹੈ ਤੇ ਉਹਦੇ 'ਚ ਜਿਹੜੇ ਰਾਜਪਾਲ ਨੇ ਉਹਨਾਂ ਦੀ ਜਗ੍ਹਾ ਤੇ ਮੁੱਖ ਮੰਤਰੀ ਨੂੰ ਐਜ਼ ਚਾਂਸਲਰ ਲਗਾਇਆ ਜਾਣਾ। ਉਹ ਬਿੱਲ ਉੱਥੇ ਭੇਜਤਾ ਗਿਆ। ਪਰ ਕੱਲ ਨਾਲ ਦੀ ਨਾਲ ਹੀ ਇੱਕ ਸਵਾਲ ਦੇ ਜਵਾਬ 'ਚ ਲੋਕ ਸਭਾ 'ਚ ਜਿਹੜੇ ਹਿਊਮਨ ਰਿਸੋਰਸ ਮਿਨਿਸਟਰ ਹੈਗੇ ਨੇ, ਸਟੇਟ ਮਿਨਿਸਟਰ ਨੇ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਇਹਦੀ ਲੋੜ ਨਹੀਂ, ਸਟੇਟ ਯੂਨੀਵਰਸਿਟੀਆਂ ਲਈ ਸਟੇਟ ਗਵਰਨਮੈਂਟ ਅਥੋਰਾਈਜ਼ਡ ਹੈ ਕਿ ਉਹ ਕਿਸੇ ਨੂੰ ਵੀ ਲਗਾ ਦੇਣ ਚਾਂਸਲਰ, ਉਹਦੇ ਲਈ ਕੋਈ ਜ਼ਰੂਰੀ ਨਹੀਂ ਕਿ ਗਵਰਨਮੈਂਟ ਆਫ ਇੰਡੀਆ ਦੀ ਇਜਾਜ਼ਤ ਲੈਣੀ ਪਵੇ, ਉਹ ਸਟੇਟ ਦਾ ਐਕਟ ਹੈ ਤੇ ਸਟੇਟ ਉਸ 'ਚ ਕਰ ਸਕਦੀ ਹੈ। ਤੇ ਮੈਨੂੰ ਲੱਗਦਾ ਕਿ ਜਿਹੜਾ ਉਹ ਬਿੱਲ ਗਿਆ ਉਹ ਤਾਂ ਤੁਰੰਤ ਵਾਪਸ ਹੋ ਜਾਣਾ ਚਾਹੀਦਾ ਹੈ ਰਾਸ਼ਟਰਪਤੀ ਨੂੰ, ਇਹ ਤਾਂ ਨਾਲ ਦੀ ਨਾਲ ਹੀ ਵਾਪਸ ਭੇਜ ਦੇਣਾ ਚਾਹੀਦਾ ਜੀ, ਇਸ 'ਚ ਸਾਡਾ ਤਾਂ ਕੁਝ ਲੈਣਾ ਦੇਣਾ ਹੈ ਨਹੀਂਗਾ ਤੇ ਤੁਸੀਂ ਖੁਦ ਹੀ ਦੇਖ ਲਓ। ਕਲੈਰਿਟੀ ਹੋ ਗਈ ਹੈ, ਪਰ ਕੱਲੀ ਕਲੈਰਿਟੀ ਇਹ ਰੰਧਾਵਾ ਸਾਹਿਬ ਇਹ ਨਹੀਂ ਕਿ ਕੱਲੀ ਸਾਡੇ ਨਾਲ ਹੀ ਜੁੜੀ ਹੋਈ ਹੈ। ਵੈਸਟ ਬੰਗਾਲ ਦੇ ਵਿੱਚ ਵੀ ਇਹ ਰੌਲਾ ਚੱਲ ਰਿਹਾ ਹੈਗਾ, ਤਾਮਿਲਨਾਡੂ ਦੇ ਵਿੱਚ ਵੀ ਇਹ ਰੌਲਾ ਚੱਲ ਰਿਹਾ, ਕੇਰਲਾ ਦੇ ਵਿੱਚ ਵੀ ਇਹ ਰੌਲਾ ਚੱਲ ਰਿਹਾ। ਇਸ ਕਰਕੇ ਇਹ ਇੰਪੋਰਟੈਂਟ ਹੋ ਗਿਆ। ਗਵਰਨਮੈਂਟ ਆਫ ਇੰਡੀਆ ਨੇ ਹੁਣ ਕਲੈਰਿਟੀ ਨਾਲ ਕਹਿਤਾ ਕਿ ਇਹ ਸਟੇਟ ਦਾ ਹੱਕ ਹੈ, ਸਟੇਟ ਜਿਹਨੂੰ ਮਰਜ਼ੀ ਲਗਾਏ। ਸੋ ਮੈਨੂੰ ਲੱਗਦਾ ਕਿ ਹੁਣ ਗੱਲਾਂ ਕਲੀਅਰ ਨੇ।
ਬੜੇ ਬੇਆਬਰੂ ਹੋਕਰ ਤੇਰੇ ਕੂਚੇ ਸੇ ਹਮ ਨਿਕਲੇ, ਜੇ ਬਿੱਲ ਵਾਪਸ ਆ ਗਿਆ ਤਾਂ। ਖੈਰ, ਮੈਂ ਤਾਂ ਇਸ ਗੱਲ ਨੂੰ ਇਦਾਂ ਜੋੜਦਾ ਹੈ ਕਿ ਮੇਰੀ ਯੂਨੀਵਰਸਿਟੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਇਹਦੇ ਵੀਸੀ ਦਾ ਮਾਮਲਾ ਗਿਆ ਸੀ ਡਾਕਟਰ ਜਸਪਾਲ ਸਿੰਘ ਸੰਧੂ ਦਾ ਵੀ ਸਾਲ ਇਹਨਾਂ ਨੂੰ ਐਕਸਟੈਂਸ਼ਨ ਦਿਓ। ਪਹਿਲਾਂ ਤਾਂ ਤਿੰਨ ਸਾਲ ਦੀ ਰਿਕਮੈਂਡੇਸ਼ਨ ਥੱਲਿਓਂ ਹੋਈ ਵਿਭਾਗ ਵੱਲੋਂ, ਮੁੱਖ ਮੰਤਰੀ ਨੇ ਸਾਲ ਕਰਤੀ, ਅਗਲਿਆਂ ਨੇ ਛੇ ਮਹੀਨੇ ਕਰਤੀ। ਇਹ ਯੂਨੀਵਰਸਿਟੀ ਨੈਕ ਦੇ ਵਿੱਚ ਬਹੁਤ ਬਿਹਤਰੀਨ ਰੈਂਕ ਲੈ ਕੇ ਅੱਗੇ ਵਧੀ। ਕਈ ਸੌ ਕਰੋੜ ਦੇ ਪ੍ਰੋਜੈਕਟ ਸੰਧੂ ਸਾਹਿਬ ਨੇ ਲਿਆਂਦੇ, ਕਿਉਂਕਿ ਉਹ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੇ ਸੈਕਟਰੀ ਰਹਿ ਚੁੱਕੇ ਸੀ, ਉਹਨਾਂ ਨੂੰ ਅੰਦਰ ਦੇ ਖੂੰਜਿਆਂ ਦਾ ਪਤਾ ਹੈ। ਯੂਨੀਵਰਸਿਟੀ ਚੰਗੇ ਤਰੀਕੇ ਨਾਲ ਅੱਗੇ ਵਧ ਰਹੀ ਸੀ। ਸੋ ਜੇ ਚੰਗੇ ਵਾਈਸ ਚਾਂਸਲਰ ਤੁਹਾਡੇ ਕੋਲ ਇਹ ਹੋਣ ਤਾਂ ਉਹਨਾਂ ਨੂੰ ਜੇ ਹੋਰ ਥੋੜਾ ਵਰਤ ਲਿਆ ਜਾਵੇ ਤਾਂ ਹਰਜ ਕੀ ਹੁੰਦੀ ਹੈ। ਹੁਣ ਸ਼ਾਇਦ ਮੁੱਖ ਮੰਤਰੀ ਨੂੰ ਇਸ ਤਰ੍ਹਾਂ ਦੀ ਰਾਹਤ ਤੋਂ ਬਾਅਦ ਫੈਸਲੇ ਲੈਣ 'ਚ ਸੌਖ ਹੋਊਗੀ। ਇਹਨਾਂ ਦੀ ਸਿਆਸੀ ਕੁਸ਼ਤੀ ਦੇ ਵਿੱਚ ਚੰਗੇ ਭਲੇ ਵੀਸੀ ਆ ਉਲਝਣਗੇ ਨਹੀਂ। ਇਹ ਸਵਾਲ ਸਾਡੇ ਲਈ ਵੱਡਾ ਹੈ ਕਿ ਚੰਗੇ ਭਲੇ ਬੰਦਿਆਂ ਨੂੰ ਤੁਸੀਂ ਐਕਸਟੈਂਸ਼ਨ ਆਪਣੀ ਮਰਜ਼ੀ ਨਾਲ ਦੇ ਸਕੋਗੇ ਬਿਨਾਂ ਸਿਆਸਤ ਤੋਂ, ਵੀ ਆਪਣਾ ਬੰਦਾ ਲਾ ਲਈਏ। ਆਪਣੇ ਬੰਦੇ ਜਿਹੜੇ ਤੁਹਾਡੇ ਸਿਆਸੀ ਬੰਦਿਆਂ ਦੇ ਨੇੜੇ ਹੁੰਦੇ ਉਹ ਚਾਪਲੂਸ ਹੁੰਦੇ ਆ। ਜਿਹੜੇ ਬੰਦੇ ਸਿਆਸੀ ਬੰਦਿਆਂ ਦੇ ਆਪਣੇ ਹੁੰਦੇ ਆ ਉਹ ਬੜੇ ਹੋਰ ਕਿਸਮ ਦੇ ਹੁੰਦੇ ਆ, ਉਹ ਪੜ੍ਹਾਈ ਲਿਖਾਈ ਤੋਂ ਬਿਨਾਂ ਸਭ ਕੁਝ ਜਾਣਦੇ ਹੁੰਦੇ। ਸੋ ਮੈਨੂੰ ਲੱਗਦਾ ਕਿ ਇੱਥੇ ਥੋੜ੍ਹਾ ਜਿਹਾ ਰੁੱਖਾਪਣ ਅਖਤਿਆਰ ਕਰਨਾ ਚਾਹੀਦਾ।